ਕੇਅਰ ਵੰਨ ਕੇਅਰ ਆਲ ਗਰੁੱਪ ਪੰਜਾਬ ਆਸਟਰੇਲੀਆ ਅਤੇ ਮਾਤਾ ਜੀਤੋ ਜੀ ਜੱਚਾ ਬੱਚਾ ਸੰਸਥਾ ਵੱਲੋਂ ਖੋਲੇ ਗਏ ਫ੍ਰੀ ਓਪਨ ਟਿਊਸ਼ਨ ਸਕੂਲਾਂ ਅਤੇ ਸਿਲਾਈ ਸੈਂਟਰ ਦੀ ਇਹ ਝਲਕ।
तेरा नाम प्रभु, सुबह सवेरे लेकर तेरा नाम प्रभु, करते हैं हम शुरुआत का काम प्रभु, करते हैं हम शुरुआत का काम प्रभु।
ਸਹੋਟਾ ਅਤੇ ਝਿੰਜੜੀ ਵਿੱਚ ਬੱਚਿਆਂ ਨੂੰ ਮੁਫਤ ਟਿਊਸ਼ਨ ਕੋਚਿੰਗ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣਾ ਭਵਿੱਖ ਸਵਾਰਨ। ਇੱਥੇ ਸਿਲਾਈ ਸੈਂਟਰ ਵਿੱਚ ਘੁਮਿਆਰੀਆਂ ਨੌਜਵਾਨ ਕੁੜੀਆਂ ਹੁਨਰ ਸਿੱਖਦੀਆਂ ਹਨ, ਖੁਦ ਮੁਖਤਿਆਰ ਬਣਨ ਦੀ ਤਿਆਰੀ ਕਰਦੀਆਂ ਹਨ। ਆਓ ਅਸੀਂ ਵੀ ਇਹਨਾਂ ਯਤਨਾਂ ਨੂੰ ਸਲਾਮ ਕਰੀਏ ਅਤੇ ਸਿੱਖਿਆ ਤੇ ਸਸ਼ਕਤੀਕਰਨ ਦੀ ਇਸ ਲਹਿਰ ਨੂੰ ਮਜ਼ਬੂਤ ਬਣਾਈਏ।